ਬਹੁਤ ਖੁਸ਼ ਹਾਂ ਜੀ, ਮੈਂ ਤਾਂ ਲੱਡੂ ਲੈ ਕੇ ਆਈ ਹਾਂ ਜੀ ਤੁਹਾਡੇ ਲਈ, ਸਾਰਿਆਂ ਲਈ। ਖਾਓ ਜੀ, ਮੂੰਹ ਤਾਂ ਮਿੱਠਾ ਕਰੋ, ਮੇਰਾ ਵੀ ਮਨ ਰੱਖੋ ਜੀ। ਅਸੀਂ ਬਹੁਤ ਜ਼ਿਆਦਾ ਪਰੇਸ਼ਾਨ ਸੀ, ਨਾ ਅਸੀਂ ਦਿਨੇ ਸੌ ਸਕਦੇ, ਨਾ ਰਾਤ ਨੂੰ। ਸਾਡੇ ਬੱਚੇ ਪੜ੍ਹਦੇ ਆ ਜੀ, ਉਹਨਾਂ ਤੋਂ ਆ ਕੇ ਸਮਾਨ ਮੰਗਦਾ, ਪੁੱਛਦਾ, "ਮੰਮੀ, ਉਹ ਕੀ ਹੁੰਦਾ?" ਸਾਨੂੰ ਖੁਦ ਨੂੰ ਨਹੀਂ ਪਤਾ ਜੀ, ਅਸੀਂ ਮਿਹਨਤ ਮਜ਼ਦੂਰੀ ਵਾਲੇ।
ਅੱਜ ਤੁਹਾਡੇ ਅੱਖਾਂ ਦੇ ਵਿੱਚ ਅੱਥਰੂ ਹੈ, ਇਹ ਖੁਸ਼ੀ ਦੇ ਹੈ ਕਿ?
ਇਹ ਖੁਸ਼ੀ ਦੇ ਹੈ ਜੀ, ਖੁਸ਼ੀ ਦੇ ਹੈ। ਸਾਨੂੰ ਇਹਨਾਂ ਦਾ ਕਾਹਦਾ ਦੁੱਖ ਹੈ ਜੀ, ਅਸੀਂ ਤਾਂ ਬਹੁਤ ਖੁਸ਼ ਹਾਂ ਜੀ।
ਅਸੀਂ ਬਹੁਤ ਖੁਸ਼ ਹਾਂ ਸਰਕਾਰ ਤੋਂ ਜੀ। ਇਸੇ ਤਰ੍ਹਾਂ ਕਾਰਵਾਈ ਹੁੰਦੀ ਰਹੇ ਨਾ, ਮੈਂ ਕਹਿੰਦਾ ਵੀ ਮਹੀਨੇ 2 ਮਹੀਨਿਆਂ ਦੇ ਵਿੱਚ ਵਿੱਚ ਨਸ਼ਾ ਖਤਮ ਹੋ ਜੂ ਪੰਜਾਬ ਦੇ ਵਿੱਚੋਂ। ਇੰਨਾ ਅਸੀਂ ਬਹੁਤ ਖੁਸ਼ ਹਾਂ ਸਰਕਾਰ
ਕਿਸ ਤਰ੍ਹਾਂ ਦੇਖਦੇ ਹੋ? ਕਹਿੰਦੇ ਮੁਹੱਲਾ ਵਾਸੀ ਬਹੁਤ ਪਰੇਸ਼ਾਨ ਸੀ ਅਸੀਂ।
ਬਹੁਤ ਅਸੀਂ ਖੁਸ਼ ਹਾਂ ਇਹ ਚੀਜ਼ ਦੇ, ਜਿਹੜੇ ਨਸ਼ਾ ਤਸਕਰਾਂ ਦਾ ਅੱਜ ਬਿਲਡਿੰਗਾਂ ਬਣਾਏ ਉਹ ਢਾਈ ਜਾ ਰਹੇ ਨੇ। ਸਾਡੇ ਤੋਂ ਪੀੜਤ ਕੌਣ ਹੋਊਗਾ? ਇਹਨਾਂ ਨੇ ਨਸ਼ੇ ਕਰਕੇ ਸਾਡੇ ਆਪ ਦੇ ਬੱਚੇ ਮਾਰੇ। ਮੇਰਾ ਖੁਦ ਦਾ ਭਾਂਜਾ ਇਹਨਾਂ ਨੇ ਮਾਰਿਆ ਹੋਇਆ। ਆਪ ਇਹ ਇਹਨਾਂ ਦੀ ਚਾਰ ਜਨਾਨੀਆਂ ਅੰਦਰ, ਆਪ ਉਹ ਇੱਥੋਂ ਫਰਾਰ ਹੋਏ ਪਏ ਨੇ। ਸਾਡੇ ਤੋਂ ਕੋਈ ਜ਼ਿਆਦਾ ਖੁਸ਼ੀ ਕਿਹਨੂੰ ਹੋਊਗੀ ਇਸ ਚੀਜ਼ ਦੀ?